ਸਾਡੇ ਵਰਗੇ ਬਾਬੇ ਹਾੜੇ ਕੱਢਦੇ ਫਿਰਦੇ ਆ ਤੁਹਾਡੇ ਵੀ ਅੰਮ੍ਰਿਤ ਛਕ ਲਓ, ਕੋਈ ਤਿਆਰ ਨਹੀਂ ਹੁੰਦਾ। ਦੇਖਿਆ ਨਹੀਂ ਮੇਰੇ ਵਰਗੇ ਕਿਵੇਂ ਮਿੰਨਤਾਂ ਕਰਦੇ ਹੁੰਦੇ ਆ ਤੁਹਾਡੀਆਂ ਬਈ ਅੰਮ੍ਰਿਤ ਛਕ ਲਓ, ਕਸ਼ਹਿਰਾ ਮੁਫਤ ਦਿਆਂਗੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਿਹੜੇ ਕਸ਼ਹਿਰੇ ਨਹੀਂ ਖਰੀਦ ਸਕਦੇ, ਸਿੱਖੀ ਕੀ ਕਮਾ ਲੈਣਗੇ? ਉਦਾਂ ਮਹਾਂਪੁਰਖਾਂ ਨੇ ਉਦਮ ਉਪਰਾਲਾ ਕੀਤਾ ਇੱਥੇ, ਕਕਾਰ ਤੁਹਾਨੂੰ ਫ੍ਰੀ ਦਿੱਤੇ ਆ, ਆਪਾਂ ਦੇਣ ਨਹੀਂ ਦੇ ਸਕਦੇ ਬਾਬਾ ਜੀ ਦਾ ਮੈਂ, ਪਰ ਥੋੜਾ ਜਿਹਾ ਸਮਝਣਾ ਪਊਗਾ। ਹੋਰ ਸਭ ਚੀਜ਼ਾਂ ਖਰੀਦਣ ਵਾਸਤੇ ਪੈਸਾ ਸਾਡੇ ਕੋਲੇ, ਜਿੱਥੇ ਕਕਾਰਾਂ ਦੀ ਗੱਲ ਆ ਜੇ ਉਦੋਂ ਕਿੱਥੇ ਚਲੇ ਜਾਂਦੇ ਆ ਪੈਸੇ, ਆਪਾਂ ਫ੍ਰੀ ਹੀ ਭਾਲਦੇ ਆ। ਬੀਬੀਓ ਭੈਣੋ, ਹੋਰ ਗਹਿਣੇ ਗੱਟੇ ਵਾਸਤੇ ਸਭ ਕੁਝ ਆ ਸਾਡੇ ਕੋਲ, ਪਰ ਜਿਹੜੇ ਸਾਡੇ ਅਸਲੀ ਗਹਿਣੇ ਐ ਆਪਾਂ ਕਹਿੰਦੇ ਫ੍ਰੀ ਹੀ ਮਿਲ ਜਾਣ। ਹੋਰ ਸਭ ਕੁਝ ਖਰੀਦਣ ਵਾਸਤੇ ਪੈਸਾ ਸਾਡੇ ਕੋਲ, ਜਦੋਂ ਪੋਥੀਆਂ ਦੀ ਵਾਰੀ ਆਉਂਦੀ ਹੈ ਆਪਾਂ ਕਹਿੰਦਾ ਫ੍ਰੀ ਹੀ ਮਿਲ ਜਾਣ। ਤੇ ਕਈ ਮੇਰੇ ਵਰਗੇ ਵੰਡਦੇ ਵੀ ਫਿਰਦੇ ਹੁੰਦੇ ਐ। ਜਿਹੜਾ ਅਸੀਂ ਫ੍ਰੀ ਤੁਹਾਨੂੰ ਪੋਥੀਆਂ ਵੰਡਦੇ ਆ ਨਾ, ਤੁਹਾਡੇ ਚੋਂ ਪੜ੍ਹਦਾ ਵੀ ਕੋਈ ਨਹੀਂ ਹੁੰਦਾ। ਅਸੀਂ ਬੜਾ ਲਿਟਰੇਚਰ ਵੰਡਿਆ ਯੂਪੀ 'ਚ, ਬੜਾ ਕੁਝ ਵੰਡਿਆ ਸੇਵਾ 'ਚ ਫ੍ਰੀ, ਸੰਗਤਾਂ ਪੜ੍ਹਨ ਪੜ੍ਹਨ। ਮਹਾਪੁਰਸ਼ਾਂ ਤੋਂ ਲਿਜਾ ਕੇ ਆਤਮ ਮਾਰਗ, ਧੰਨ ਬਾਬਾ ਬਰਿਆਮ ਸਿੰਘ ਮਹਾਰਾਜ ਦੀ ਮੁਬਾਰਕ ਕਲਮ, ਬੜਾ ਵੰਡਣਾ ਅਸੀਂ। ਤੇ ਕੇਰਾਂ ਅਸੀਂ ਢਾਬੇ ਤੇ ਚਾਹ ਪੀਣ ਬਹਿ ਗਏ। ਜਦੋਂ ਢਾਬੇ ਵਾਲੇ ਨੇ ਪਕੌੜੇ ਲਿਆਂਦੇ, ਮੈਂ ਕਿਹਾ ਕੋਈ ਅਖਬਾਰ ਹੋਣਾ। ਜਦੋਂ ਵੇਖਿਆ ਉਹ ਸਾਰੇ ਪੇਜ ਆਤਮ ਮਾਰਗ ਦੇ। ਲੈ ਕਰ ਲੋ ਗੱਲ, ਜਿਹੜੀਆਂ ਚੀਜ਼ਾਂ ਸਾਨੂੰ ਫ੍ਰੀ 'ਚ ਮਿਲਦੀਆਂ ਨਾ, ਉਹਦੀ ਕਦਰ ਆਪਾਂ ਇੰਨੀ ਕੁ ਪਾਉਂਦੇ ਆ। ਹੋਰ ਸਭ ਕਾਸੇ ਵਾਸਤੇ ਸਾਡੇ ਕੋਲੇ ਸਭ ਕੁਝ ਹੈ, ਪਰ ਜਦੋਂ ਇੱਥੇ ਵਾਰੀ ਆਉਂਦੀ ਹੈ ਆਪਾਂ ਫ੍ਰੀ ਹੀ ਪਾਲਦੇ ਆ। ਕੀ ਸਿੱਖੀ ਕਮਾ ਲਾਂਗੇ ਆਪਾਂ? ਹੋਰ ਗਹਿਣੇ ਕਿੰਨੇ ਵਧੀਆ ਵਧੀਆ ਬਣਾ ਕੇ ਰੱਖੀਦੇ ਐ, ਪਰ ਜਿਹੜੀ ਸਾਡੇ ਗੁਰੂ ਦੀ ਨਿਸ਼ਾਨੀ ਉਦੋਂ ਕਿੱਥੇ ਚਲੇ ਜਾਂਦੀ ਹੈ ਸਾਡੀ ਭਾਵਨਾ। ਕਿਸੇ ਦਾ ਬਖਸ਼ਿਆ ਕੋਈ ਤੋਹਫਾ ਸਾਡੇ ਕੋਲੇ ਹੋਵੇ ਉਹਨੂੰ ਕਿਵੇਂ ਸਾਂਭੀਦਾ, ਪਰ ਸ਼੍ਰੀ ਸਭ ਬਾਜਾਂ ਵਾਲੇ ਦੀ ਬਖਸ਼ੀ ਹੈ, ਇਹਨੂੰ ਵੀ ਜਾਨ ਤੋਂ ਵੱਧ ਪਿਆਰਾ ਰੱਖ। ਆ ਕੇਸ ਮਹਾਰਾਜ ਦੇ ਬਖਸ਼ੀ ਹੈ, ਕੜਾ ਸੱਚੇ ਪਾਤਸ਼ਾਹ ਦੀ ਨਿਸ਼ਾਨੀ, ਦਸਤਾਰ ਸੱਚੇ ਪਾਤਸ਼ਾਹ ਦੀ ਨਿਸ਼ਾਨੀ। ਨਾ ਉਦੋਂ ਸਾਡਾ ਅਸੀਂ ਕਹਿੰਦੇ ਆ ਕੋਈ ਫ੍ਰੀ ਹੀ ਦੇ ਜੇ।